ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਬਲੌਗ ਲੈ ਕੇ ਆਏ ਆ ਤੁਹਾਡੇ ਲਈ, ਜੋ ਕਿ ਪਿੰਡ ਸੂਸਾਂ ਦੇ ਵਿੱਚ ਤੇ ਮੇਲਾ ਲੱਗਦਾ ਆ, ਬਹੁਤ ਭਾਰਾ ਮੇਲਾ ਲੱਗਦਾ ਆ ਜੀ। ਤੇ ਉਹ ਅਸੀਂ ਅੱਜ ਤੁਹਾਨੂੰ ਦਿਖਾਵਾਂਗੇ, ਠੀਕ ਆ। 12, 13 ਤੇ 14 ਤਰੀਕ ਲਾਸਟ ਆ, 3 ਦਿਨ ਮੇਲਾ ਲੱਗਣਾ ਆ ਇੱਥੇ ਜੀ। ਤੇ 1 ਤਰੀਕ ਤਾਂ ਲੰਘ ਚੁੱਕੀ ਆ ਤੇ ਇਹ ਹੈਗੀ ਆ 13 ਤਰੀਕ ਦਾ, ਠੀਕ ਆ। ਕੱਲ੍ਹ ਨੂੰ ਐਂਡਲਾ ਦਿਨ ਆ, ਤੁਸੀਂ ਵੀ ਜ਼ਰੂਰ ਦੇਖਣ ਆਇਓ। ਮੇਲਾ ਬਹੁਤ ਭਾਰਾ ਲੱਗਦਾ ਆ, ਜਗ੍ਹਾ ਦੀ ਵੀ ਬਹੁਤ ਮਾਨਤਾ ਆ, ਠੀਕ ਆ। ਬਹੁਤ ਸ਼ਕਤੀਸ਼ਾਲੀ ਵਾਲੀ ਜਗ੍ਹਾ ਆ। ਤੇ ਮੇਰੇ ਫੁੱਲ ਬਲੌਗ ਦੇਖਣ ਨੂੰ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਨ੍ਹਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤੇ ਮੇਰੀਆਂ ਪਿਛਲੀਆਂ ਬਲੌਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਤੁਹਾਡੀ ਸਪੋਰਟ ਨਾਲ ਮੈਂ ਇੱਥੇ ਤੱਕ ਪਹੁੰਚ ਚੁੱਕੀ ਹਾਂ। ਉਹਦੇ ਲਈ ਬਹੁਤ ਬਹੁਤ ਧੰਨਵਾਦ ਤੇ ਅਗਲੇ ਬਲੌਗਾਂ ਨੂੰ ਵੀ ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਅਸੀਂ ਪਹੁੰਚ ਚੁੱਕੇ ਹਾਂ ਸੂਸਾਂ ਦੇ ਪਿੰਡ ਵਿੱਚ, ਦੇਖ ਸਕਦੇ ਆ ਤੁਸੀਂ। ਇੱਧਰ ਟੈਂਟ ਵਗੈਰਾ ਸਾਰੇ ਲੱਗੇ ਹੋਏ ਆ, ਇਹ ਸਾਰੇ ਲੰਗਰ ਵਗੈਰਾ ਹੀ ਲੱਗਣੇ ਆ। ਤੇ ਕੱਲ੍ਹ ਨੂੰ, ਅੱਜ ਅਸੀਂ ਸਵੇਰੇ ਸਵੇਰੇ ਹੀ ਆਏ ਆ ਜੀ ਬਲੌਗ ਬਣਾਉਣ, ਕਿਉਂਕਿ ਕੱਲ੍ਹ ਨੂੰ ਤਾਂ ਫਿਰ ਬਹੁਤ ਜ਼ਿਆਦਾ ਰਸ਼ ਹੋਣਾ। ਜੇ ਕੱਲ੍ਹ ਨੂੰ ਟਾਈਮ ਲੱਗਾ ਤੇ ਫਿਰ ਕੱਲ੍ਹ ਦਾ ਬਲੌਗ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਅਸੀਂ ਤੁਰਦੇ ਪਏ ਆ, ਦੇਖ ਸਕਦੇ ਆ ਗੱਡੀ ਉਹਨਾਂ ਨੇ ਮਤਲਬ ਕਿ ਬਹੁਤ ਦੂਰ ਆ ਇੱਥੋਂ, ਤੇ ਫਿਰ ਗੱਡੀ ਪਾਰਕਿੰਗ ਥੋੜ੍ਹੀ ਦੂਰ ਬਣਾਈ ਆ, ਕਿਉਂਕਿ ਦੁਕਾਨਾਂ ਵਗੈਰਾ ਬਹੁਤ ਜ਼ਿਆਦਾ ਲੱਗਣੀਆਂ ਆ ਇੱਥੇ, ਹਜੇ ਲੱਗ ਰਹੀਆਂ ਆ, ਅੱਧੀਆਂ ਦੁਕਾਨਾਂ ਲੱਗ ਚੁੱਕੀਆਂ ਆ ਤੇ ਅੱਗੇ ਅੱਧੀਆਂ ਹਜੇ ਲੱਗ ਰਹੀਆਂ ਆ। ਤੇ ਲੰਗਰ ਵਗੈਰਾ ਲਈ ਵੀ ਬਹੁਤ ਜ਼ਿਆਦਾ ਥਾਂ ਚਾਹੀਦੀ ਹੈ, ਇਸ ਕਰਕੇ ਲੰਗਰ ਵੀ ਬਹੁਤ ਜ਼ਿਆਦਾ ਇੱਥੇ ਲੱਗਦੇ ਆ। ਤੇ ਲੱਗੇ ਵੀ ਆ ਥੋੜ੍ਹੇ ਤੇ ਲੱਗਣੇ ਵੀ ਆ ਹਜੇ, ਕੱਲ੍ਹ ਨੂੰ ਜ਼ਿਆਦਾ ਲੱਗਣੇ। ਤੇ ਲੋਕੀ ਟਰਾਲੀਆਂ 'ਚ ਵੀ ਆਉਂਦੇ ਆ, ਟਰਾਲੀਆਂ 'ਚ ਲੰਗਰ ਵੀ ਲੈ ਕੇ ਆਉਂਦੇ ਆ। ਦੇਖ ਸਕਦੇ ਆ ਤੁਸੀਂ, ਸ਼ਕਤੀ ਵਾਲੀ ਜਗ੍ਹਾ ਆ, ਤੁਸੀਂ ਵੀ ਜ਼ਰੂਰ ਮੱਥਾ ਟੇਕਣ ਆਇਓ। ਆਹ ਦੇਖ ਸਕਦੇ ਆ ਇੱਧਰ ਆ ਲੱਗਾ ਆ ਜੀ ਛਬੀਲ ਦਾ, ਨਹੀਂ ਸੌਰੀ, ਠੰਡੇ ਦਾ ਲੰਗਰ ਲੱਗਾ ਜੀ। ਤੁਸੀਂ ਇੱਥੋਂ ਠੰਡਾ ਪੀ ਲਓ ਜੀ। ਆਹ ਦੇਖ ਸਕਦੇ ਆ ਤੁਸੀਂ, ਹਜੇ ਮਤਲਬ ਕਿ ਲੰਗਰ ਲਈ ਆ ਸਾਰੇ ਟੈਂਟ ਵਗੈਰਾ ਇਹਨਾਂ ਨੇ ਲਗਾਏ ਹੋਏ ਆ। ਤੇ ਇੱਧਰ ਦੁਕਾਨਾਂ ਵਗੈਰਾ ਵੀ ਲੱਗ ਰਹੀਆਂ ਤੇ ਅੱਧੀਆਂ ਜਿਹੜੀਆਂ ਉਹ ਲੱਗ ਚੁੱਕੀਆਂ ਆ।
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਹੁਣ ਮੇਲੇ ਚੱਲਣੇ ਆ ਜੀ, ਗਰਮੀਆਂ ਆ ਚੁੱਕੀਆਂ ਤੇ ਮੇਲੇ ਸ਼ੁਰੂ ਹੋ ਚੁੱਕੇ ਆ। ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਮੇਲੇ ਕੌਣ ਕੌਣ ਮਿਸ ਕਰਦਾ ਸੀਗਾ। ਤਾਂ ਮੇਲੇ ਹੁਣ ਆ ਵੀ ਗਏ ਆ ਤੇ ਗੁਰਦੁਆਰਾ ਵੀ ਤੁਸੀਂ ਦੇਖ ਸਕਦੇ ਆ। ਅਸੀਂ ਪਹੁੰਚ ਚੁੱਕੇ ਆ ਗੇਟ ਦੇ ਮੂਹਰੇ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ, ਦਰਸ਼ਨ ਕਰਾਉਣੇ ਆ ਗੁਰਦੁਆਰੇ ਦੇ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਸੀਂ ਵੀ ਜਗ੍ਹਾ ਤੇ ਮੱਥਾ ਟੇਕਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਲਾ ਦੇਖਣ ਕੌਣ ਕੌਣ ਗਿਆ ਸੀਗਾ। ਤੇ ਜਿਹੜੇ ਹਜੇ ਨਹੀਂ ਗਏ, ਇੱਕ ਦਿਨ ਹੈਗਾ ਆ, 14 ਤਰੀਕ ਨੂੰ ਜ਼ਰੂਰ ਜਾਇਓ ਤੇ ਕਰੋ ਜੀ ਤੁਸੀਂ ਜਗ੍ਹਾ ਦੇ ਦਰਸ਼ਨ। ਤੇ ਹਾਂਜੀ, ਅਸੀਂ ਇੱਧਰ ਮੱਥਾ ਟੇਕ ਚੁੱਕੇ ਹਾਂ ਤੇ ਹੁਣ ਅੰਦਰ ਲੰਗਰ ਲੱਗਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਸੇਵਾਦਾਰ ਲੱਗੇ ਹੋਏ ਆ। ਤੇ ਧੁੱਪ ਬਹੁਤ ਜ਼ਿਆਦਾ ਹੈ ਤੇ ਸੰਗਤ ਦੇਖ ਸਕਦੇ ਆ ਤੁਸੀਂ, ਰਸ਼ ਕਿੰਨਾ ਹੈ ਜੀ। ਤੇ ਅੱਧੇ ਸੇਵਾ ਕਰ ਰਹੇ ਆ ਤੇ ਅੱਧੇ ਖਾ ਰਹੇ ਆ।
ਮੈਂ ਕਿਹਾ ਉੱਥੇ ਲੰਗਰ ਹਾਲ 'ਚ ਜਾਣਾ?
ਮੈਂ ਆ ਜਾ, ਬਾਹਰ ਖਾਣਾ।
ਬਾਹਰ ਖਾਣਾ?
ਮੈਂ ਟੇਬਲ ਤੇ ਖਾਣਾ।
ਟੇਬਲ ਤੇ? ਉੱਧਰ ਲੱਗੇ ਲੱਗਦੇ ਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਜਿਨ ਏਕ ਮਨ ਧਿਆਇਆ, ਤਿਨ ਸੁਖ ਪਾਇਆ। ਜਿਨ ਏਕ ਮਨ ਧਿਆਇਆ, ਤਿਨ ਸੁਖ ਪਾਇਆ। ਤੇ ਵਿਰਲੇ ਸੰਸਾਰ।
ਆਹ ਦੇਖੋ ਜੀ, ਇੱਧਰ ਦੁਕਾਨਾਂ ਲੱਗੀਆਂ। ਦੇਖ ਆਈਏ ਕੁਛ, ਆ ਜਾ। ਹਾਂ। ਆਹ ਕਿੰਨੇ ਦਾ ਹੋਊਗਾ?
ਤੇ ਇੱਥੇ ਹੀ ਅਸੀਂ ਬਲੌਗ the and ਕਰਦੇ ਹਾਂ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਕੌਣ ਕੌਣ ਮੇਲਾ ਦੇਖਣ ਗਿਆ ਸੀ। ਤੇ ਇੱਕ ਦਿਨ ਹਜੇ ਪਿਆ ਹੈ, 14 ਤਰੀਕ ਨੂੰ ਐਂਡਲਾ ਦਿਨ ਆ, ਤੇ ਤੁਸੀਂ ਜ਼ਰੂਰ ਜਾ ਕੇ ਮੇਲਾ ਦੇਖਿਓ। ਬਹੁਤ ਜ਼ਿਆਦਾ ਸੰਗਤ ਹੋਣੀ ਆ। ਤੇ ਅੱਜ ਤਾਂ ਥੋੜਾ ਰਸ਼ ਘੱਟ ਸੀਗਾ, ਕਿਉਂਕਿ ਆਪਾਂ ਤਾਂ ਥੋੜੇ ਸਵੇਰੇ ਸਵੇਰੇ ਚਲੇ ਗਏ ਸੀਗੇ, ਕੁਛ 10 ਵਜੇ ਦਾ ਟਾਈਮ ਹੀ ਸੀਗਾ। ਤੇ ਕੱਲ੍ਹ ਨੂੰ ਵੀ ਜੇ ਅਸੀਂ ਗਏ ਆ ਤਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਜੀ ਸੰਗਤ ਕਿੰਨੀ ਆ, ਜਿੰਨਾ ਰਸ਼ ਵਾ, ਤੇ ਜ਼ਰੂਰ ਅਸੀਂ ਦਿਖਾਵਾਂਗੇ। ਤੇ ਇੱਥੇ ਵਲੋਗ the and ਕਰਦੇ ਹਾਂ। ਬਾਏ ਬਾਏ, ਹੱਸਦੇ ਰਹੋ, ਵਸਦੇ ਰਹੋ। ਤੇ ਹੁਣ ਮੇਲੇ ਦੇ।